ਕਿਹਾ ਕਮਰ ਤੂੰ ਰੱਬ ਤੋਂ ਡਰ ਮਾਤਾ, ਨਾ ਪੈਰ ਨਰਕ ਵਿੱਚ ਧਰ ਮਾਤਾ। ਚਾਹੇ ਵਾਰ ਸੀਸ ਤੇ ਕਰ ਮਾਤਾ, ਧਰਮੀ ਨੇ ਚਿੱਤ ਡਲਾਉਣਾ ਨੀ। ਜੋ ਲਿਖੀਆਂ ਧੁਰੋਂ ਵਿਧਾਤਾ ਨੇ ਲੇਖਾਂ ਨੂੰ ਕਿਸੇ ਮਿਟਾਉਣਾ ਨੀ। ਜੋ ਲਿਖੀਆਂ ਧੁਰੋਂ ਵਿਧਾਤਾ ਨੇ ਲੇਖਾਂ ਨੂੰ ਕਿਸੇ ਮਿਟਾਉਣਾ ਨੀ। ਕਦੇ ਐਸੇ ਸਮੇਂ ਵੀ ਆਵਣਗੇ, ਸਭ ਧਰਮ ਧਰਮ ਉੱਡ ਜਾਵਣਗੇ। ਪੁੱਤ ਮਾਂ ਦੀ ਸੇਜ ਹੰਢਾਵਣਗੇ, ਭਾਈਆਂ ਨਾਲ ਰਲਣਾ ਪੈਣਾ ਨੀ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ ਰਹਿਣਾ ਨੀ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ ਰਹਿਣਾ ਨੀ। ਛੱਡ ਵੇਦ ਗ੍ਰੰਥ ਦੀਆਂ ਰੀਤਾਂ ਨੂੰ, ਰੱਖ ਮਨ ਵਿੱਚ ਬੁਰੀਆਂ ਨੀਤਾਂ ਨੂੰ। ਪਾ ਤੀਵੀਆਂ ਨਾਲ ਪਰੀਤਾਂ ਨੂੰ, ਧਰਮੀ ਨਿਤ ਪਾਪ ਕਮਾਵਣਗੇ। ਪਾਪ ਇਸ ਜਗਤ ਨੂੰ ਲੁੱਟਣਗੇ, ਲੁੱਚੇ ਮੁੱਲ ਸਤੀਆਂ ਦੇ ਪਾਵਣਗੇ। ਪਾਪ ਇਸ ਜਗਤ ਨੂੰ ਲੁੱਟਣਗੇ, ਲੁੱਚੇ ਮੁੱਲ ਸਤੀਆਂ ਦੇ ਪਾਵਣਗੇ। ਹੋਊ ਚੌਧਰ ਚੋਰ ਚੰਡਾਲਾਂ ਦੀ, ਗੱਲ ਚੱਲੂ ਬਾਪ ਦਲਾਲਾਂ ਦੀ। ਬੱਚੇ ਜੰਮੂ ਬਾਰਾਂ ਸਾਲਾਂ ਦੀ, ਧੀ ਮੰਨਣਾ ਬਾਪ ਦਾ ਕਹਿਣਾ ਨੀ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ ਰਹਿਣਾ ਨੀ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ ਰਹਿਣਾ ਨੀ।
ਪੇਖੀ ਪਰਪੰਚ ਰਚਾਵਣਗੇ, ਘਰ ਘਰ ਵਿੱਚ ਰੱਬ ਕਹਾਵਣਗੇ, ਬੈ ਘੋਰੀ ਪਾਪ ਕਮਾਵਣਗੇ, ਪੱਤ ਲੁੱਟੂ ਕੁਆਰੀ ਕੰਨਿਆ ਦੀ। ਬੁੱਧੀਮਾਨ ਦੇਖਦੇ ਰਹਿ ਜਾਵਣਗੇ, ਸਰਦਾਰੀ ਹੋਊ ਅੰਨਿਆਂ ਦੀ। ਬੁੱਧੀਮਾਨ ਦੇਖਦੇ ਰਹਿ ਜਾਵਣਗੇ, ਸਰਦਾਰੀ ਹੋਊ ਅੰਨਿਆਂ ਦੀ। ਪਾ ਧਰਮ ਤੇ ਕੁੱਲ ਜਾਤਾਂ ਨੂੰ, ਸਭ ਛੱਡ ਕੇ ਜਾਤ ਗੁਜਾਤਾਂ ਨੂੰ, ਮੁੰਡੇ ਕੁੜੀਆਂ ਕਰਨਗੇ ਬਾਤਾਂ ਨੂੰ, ਰਹੂ ਸ਼ਰਮ ਹਯਾ ਦਾ ਗਹਿਣਾ ਨੀ। ਸੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ ਰਹਿਣਾ ਨੀ। ਲੁੱਚੇ ਥਾਂ ਥਾਂ ਡੇਰੇ ਗੱਡਣਗੇ, ਮੁੱਢੋਂ ਜੜ ਧਰਮ ਦੀ ਵੱਢਣਗੇ, ਸੋਹਣੀ ਧੀ ਭੈਣ ਨਾ ਛੱਡਣਗੇ, ਪਾ ਯਾਰੀ ਨਾਲ ਸਰਕਾਰਾਂ ਦੇ। ਕਿਰਤੀਆਂ ਨੂੰ ਮਾੜਾ ਕਹਿ ਕੇ ਤੇ ਮਾਣਨਗੇ ਰੰਗ ਬਹਾਰਾਂ ਦੇ। ਨਾਰਾਂ ਵੀ ਛੱਡ ਸਰਦਾਰੀ ਨੂੰ, ਪਾ ਨਾਲ ਨੌਕਰਾਂ ਯਾਰੀ ਨੂੰ, ਦਿਨ ਦੀ ਵੀ ਕਰ ਬਦਕਾਰੀ ਨੂੰ, ਨਾ ਰੋਬ ਮਰਦ ਦਾ ਸਹਿਣਾ ਨੀ। ਸੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ ਰਹਿਣਾ ਨੀ। ਛੱਡ ਆਪਣੇ ਪੁੱਤਾਂ ਭਾਈਆਂ ਨੂੰ, ਚੰਗਾ ਕਹਿਣਗੇ ਲੋਕ ਜਵਾਈਆਂ ਨੂੰ, ਖਾ ਸਾਲੀਆਂ ਨਾਲ ਮਲਾਈਆਂ ਨੂੰ, ਕਈ ਜਾ ਤੀਰਥੀ ਨਾਵਣਗੇ। ਮਾਂ ਧੀਆਂ ਭੈਣਾਂ ਛੱਡ ਕੇ ਤੇ ਸਹੁਰਿਆਂ ਦੇ ਦਾਸ ਕਹਾਵਣਗੇ। ਨਾ ਸਾਲੀ ਛੱਡੂ ਜੀਜੇ ਨੂੰ, ਨਾ ਭੂਆ ਛੱਡੂ ਭਤੀਜੇ ਨੂੰ, ਨੂੰਹ ਉੱਤੇ ਸਹੁਰੇ ਰੀਝੇ ਨੂੰ, ਛੱਡਣਾ ਚਮਕੀਲੇ ਨੈਣਾ ਨੀ। ਸੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ ਰਹਿਣਾ ਨੀ।
ਕਰ ਛੱਡ ਸੁਨੱਖੀਆਂ ਨਾਰਾਂ ਨੂੰ, ਪਾਲਣਗੇ ਨਵੇਂ ਸ਼ਿਕਾਰਾਂ ਨੂੰ। ਭੰਡਣਾ ਗਲ ਪਾ ਕੇ ਹਾਰਾਂ ਨੂੰ, ਖੱਟੀ ਪਾਪ ਗੰਧ ਤੇ ਵਾਰਨਗੇ। ਤੱਕ ਵੰਨ ਸਵੰਨਿਆਂ ਜਿਸਮਾਂ ਨੂੰ, ਦਿਲ ਖੋਲ ਕੇ ਕੀਮਤ ਤਾਰਨਗੇ। ਤੱਕ ਵੰਨ ਸਵੰਨਿਆਂ ਜਿਸਮਾਂ ਨੂੰ, ਦਿਲ ਖੋਲ ਕੇ ਕੀਮਤ ਤਾਰਨਗੇ। ਗੱਲ ਰਹਿਣੀ ਨਾ ਕੋਈ ਜਤੀਆਂ ਦੀ, ਨਾਰਾਂ ਸ਼ਰਮ ਨੀ ਕਰਨੀ ਪਤੀਆਂ ਦੀ। ਪੱਤ ਪਰੇ ਚ ਰਲੂ ਸਤੀਆਂ ਦੀ, ਮੁੱਲ ਸੱਚ ਹੱਕ ਦਾ ਪੈਣਾ ਨੀ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ ਰਹਿਣਾ ਨੀ। ਦਿਲ ਪਾਪ ਤੇ ਪੱਗ ਵਟਾਵਣਗੇ, ਸੌਹਾਂ ਝੂਠੀਆਂ ਲੀਡਰ ਖਾਵਣਗੇ। ਨਿਤ ਦੰਗੇ ਆਪ ਕਰਾਵਣਗੇ, ਉਂਝ ਸੱਚ ਦੇ ਨਾਰੇ ਲਾਵਣਗੇ। ਜੋ ਰਾਖੇ ਦੁਖੀ ਗਰੀਬਾਂ ਦੇ, ਬਹਿ ਜੇਲੀਂ ਕਸ਼ਟ ਉਠਾਵਣਗੇ। ਜੋ ਰਾਖੇ ਦੁਖੀ ਗਰੀਬਾਂ ਦੇ, ਬਹਿ ਜੇਲੀਂ ਕਸ਼ਟ ਉਠਾਵਣਗੇ। ਨੀਤੀਵਾਨ ਕਈ ਵੱਡੇ ਹਾਰ ਕੇ ਤੇ, ਲੋਕਾਂ ਦੇ ਘਰ ਉਜਾੜ ਕੇ ਤੇ, ਰੱਖਣਗੇ ਕੌਮ ਨੂੰ ਪਾੜ ਕੇ ਤੇ, ਗੁਰਮੁਖ ਕਦੇ ਰਲ ਕੇ ਬਹਿਣਾ ਨੀ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ ਰਹਿਣਾ ਨੀ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ ਰਹਿਣਾ ਨੀ।